ਚਲੋ ਬਿੱਲ, ਬਿਜਲੀ ਦੇ ਬਿੱਲ ਤਾਂ ਜ਼ਿਆਦਾ ਆ ਰਹੇ, ਤੁਸੀਂ ਵਿਰੋਧ ਕਰ ਰਹੇ ਹੋ, ਖਪਤਕਾਰ ਵੀ ਵਿਰੋਧ ਕਰ ਰਹੇ ਨੇ। ਇੱਕ ਨਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਏਅਰਟੈਲ ਦੀ ਸਿਮ ਵੀ ਵਿੱਚ ਪਾਈ ਗਈ ਸਮਾਰਟ, ਉਹਦਾ ਕੀ ਕੰਮ ਹੈ ਜੀ?
ਵੇਖੋ, ਨੌਂ ਦੇ ਵਿੱਚ, ਦੋ ਹਜ਼ਾਰ ਦਸ ਦੇ ਵਿੱਚ ਪਹਿਲਾਂ ਪੰਜਾਬ ਰਾਜ ਆਉਂਦਾ ਸੀ। ਆਹ ਪਿਛਲੇ ਬੋਰਡ ਲੱਗਿਆ, ਭਾਵੇਂ ਨਿਗਾਹ ਮਾਰ ਲਓ, ਪੰਜਾਬ ਰਾਜ ਸੀ।
ਜੀ
ਹੁਣ ਪਾਵਰ ਕਾਰਪੋਰੇਸ਼ਨ ਆ ਗਿਆ, ਹੁਣ ਪੰਜਾਬ ਦਾ ਨਾਂ ਖਤਮ ਹੋ ਗਿਆ। ਉਦੋਂ ਹੀ ਇਹ ਸਾਰੀਆਂ ਪਾਰਟੀਆਂ, ਭਾਵੇਂ ਕੋਈ ਅਕਾਲੀ ਦਲ ਸੀ, ਭਾਵੇਂ ਕਾਂਗਰਸ ਸੀ, ਭਾਵੇਂ ਬੀਜੇਪੀ ਸੀ ਤੇ ਭਾਵੇਂ ਆਪ ਆ, ਇਹਨਾਂ ਨੇ ਸਾਰੇ ਪਹਿਲਾਂ ਪਹਿਲਾਂ ਬਿਜਲੀ ਦੀ ਵੇਚਣ ਦੀ ਇਹਨਾਂ ਨੇ ਪਲਾਨਿੰਗ ਸੀ। ਤੇ ਉਹ ਅੱਜ ਉਹਦਾ ਵੇਖੋ, ਅੱਜ ਨਾ ਕਾਂਗਰਸ ਬੋਲ ਰਹੀ ਹੈ, ਨਾ ਅਕਾਲੀ ਦਲ ਬੋਲ ਰਹੀ ਹੈ, ਨਾ ਕਿਸੇ ਪਾਰਟੀ ਦਾ ਕੋਈ ਸਬਕ, ਕਿਉਂਕਿ ਇਹ ਨਾਲ ਰਲੀਆਂ, ਇੱਕੋ ਥਾਲੀ ਦੇ ਚੱਟੇ ਬੱਟੇ ਆ।
ਜਿਹੜੇ ਸੰਬੰਧਿਤ ਅਧਿਕਾਰੀ ਆ ਬਿਜਲੀ ਬੋਰਡ ਦੀ, ਤੁਹਾਨੂੰ ਕਰ ਰਹੇ ਜੀ ਕੋਆਪਰੇਟ?
ਬਿਲਕੁਲ ਜੀ, ਕੋਆਪਰੇਟ ਵੇਖੋ ਜੀ, ਉਹ ਕੋਆਪਰੇਟ ਦਾ ਇਸ ਤਰ੍ਹਾਂ ਕਰਨਾ ਪੈਣਾ ਨਾ। ਹੁਣ ਸਾਡੇ ਬੱਚੇ ਸਾਡੇ ਪਿੰਡਾਂ 'ਚ ਹੀ ਹੈ, ਕੋਈ ਵਿਚਾਰਾ ਕੋਈ ਲਾਈਨਮੈਨ ਲੱਗਿਆ, ਕੋਈ ਕੋਈ ਜੇਈ ਲੱਗਿਆ ਦਸਾਂ ਨੌ ਚ ਪੜ੍ਹ ਲਿਖ ਕੇ, ਕੋਈ ਐਸਡੀਓ ਬੈਠਾ ਲੱਗਿਆ। ਸੋ ਕੋਆਪਰੇਟ ਤਾਂ ਉਹਨਾਂ ਕਰਨਾ ਪੈਣਾ ਕਿ ਉਹ ਪੈਨਸ਼ਨਾਂ ਜਿਹੜੀਆਂ ਬੰਦ ਹੋ ਜਾਣੀਆਂ, ਪੈਨਸ਼ਨਾਂ ਪੈਨਸ਼ਨਾਂ ਬੰਦ ਹੋ ਜਾਣੀਆਂ, ਪੈਨਸ਼ਨਾਂ ਬੰਦ ਹੋ ਜਾਣੀਆਂ, ਨੌਕਰੀਆਂ ਲੱਗਣੀਆਂ, ਇੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਹੋ ਜਾਣੀਆਂ।
ਜੀ ਜੀ ਜੀ
ਸ਼ਾਇਦ ਇਹ ਜਿਵੇਂ ਕਹਿੰਦੇ ਨਾ ਮੋਦੀ ਆ ਹਕੂਮਤ, ਉਹ ਸਾਰੇ ਹੀ ਸਾਰੇ ਜਿਹੜੇ ਬਾਹਰ ਅੱਗੇ ਭਗੌੜੇ ਭੱਜ ਕੇ ਪੈਸਾ ਲੈ ਕੇ ਉਹ ਗੁਜਰਾਤ ਤੋਂ ਹੀ ਬੰਦੇ ਲਿਆ ਕੇ ਤੇ ਸਾਡੇ ਪੰਜਾਬ 'ਚ ਅਜੇ ਵੀ ਆ, ਸਾਨੂੰ ਪਤਾ ਹੀ ਹੈ, ਤਕਰੀਬਨ ਅਦਾਰਿਆਂ ਦੇ ਵਿੱਚ ਬਾਹਰ ਦੀ ਸਟੇਟਾਂ ਤੋਂ ਆ ਕੇ ਬੰਦੇ ਕੰਮ ਕੀਤੀ ਜਾਂਦੇ, ਨਾ ਦੇ ਪ੍ਰਾਈਵੇਟ ਬੰਦੇ ਕੀਤੀ ਜਾਂਦੇ। ਸੋ ਸੱਚਾਈ ਹੈ।
ਜੀ। ਤਾਂ ਸਰਕਾਰ ਜਦੋਂ ਪ੍ਰਚਾਰ ਕਰਦੀ ਤੇ ਇੱਕ ਹੀ ਗੱਲ ਕਰਦੀ, ਅਸੀਂ ਛੇ ਸੌ ਯੂਨਿਟ ਮਾਫ ਕਰ ਦਿੱਤਾ, ਤਾਂ ਇੱਕ ਪਾਸੇ ਤੁਸੀਂ ਜਿਹੜੇ ਆ ਸਮਾਰਟ ਮੀਟਰ ਪੱਟ ਕੇ ਜਮ੍ਹਾਂ ਕਰਾਉਂਦੇ ਕਿਉਂਕਿ ਬਿਜਲੀ ਦੇ ਬਿੱਲ ਜ਼ਿਆਦਾ ਆ ਰਿਹਾ।
ਆ ਸਾਥੀ ਕੋਈ ਪਿੰਡ ਦੇ ਖੜੇ ਮਜ਼ਦੂਰ ਪਰਿਵਾਰ, ਨਾ ਉਹਦੇ ਘਰੇ ਏਸੀ ਲੱਗਾ, ਉਹਦੇ ਘਰੇ ਫਰਿੱਜ ਵੀ ਨਹੀਂ। ਅੱਜ ਦੇ ਸਮੇਂ 'ਚ ਵੇਖੋ, ਫਰਿੱਜ ਇੰਨੀ ਜ਼ਰੂਰੀ ਹੋ ਗਈ, ਕੂਲਰ ਹਰੇਕ ਘਰੇ, ਉਹਦੇ ਘਰੇ ਫਰਿੱਜ ਵੀ ਨਹੀਂ ਤੇ ਨਾ ਕੂਲਰ ਹੈ। ਮਜ਼ਦੂਰ ਪਰਿਵਾਰ, ਤਿਹੱਤਰ ਹਜ਼ਾਰ ਬਿੱਲ ਹੈ।
ਦੇਵ ਲਾਧੂਕਾ ਆਪਾਂ ਖੜੇ ਆ ਲਾਧੂਕਾ ਬਿਜਲੀ ਘਰ ਦੇ ਵਿੱਚ, ਜਿੱਥੇ ਲਗਾਤਾਰ ਜਿਹੜੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜੇ ਆ ਚਿੱਪ ਵਾਲੇ ਮੀਟਰ, ਜਿਨ੍ਹਾਂ ਦਾ ਬਿੱਲ ਬਹੁਤ ਜ਼ਿਆਦਾ ਆ ਰਹੇ ਨੇ, ਚਾਲੀ ਚਾਲੀ ਹਜ਼ਾਰ ਦੇ ਪਲੱਸ ਜਿਹੜੇ ਬਿੱਲ ਆ ਰਹੇ ਨੇ, ਸਾਰੇ ਜਿਹੜੇ ਵਰਕਰ ਨੇ, ਜਿਹੜੇ ਖਪਤਕਾਰ ਨੇ, ਜਿਹੜੇ ਕਿਸਾਨ ਆਗੂ ਨੇ, ਉਹ ਖੜੇ ਨੇ। ਆਪਾਂ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਸਵਾਗਤ ਹੈ ਜੀ।
ਹਾਂਜੀ ਹਾਂਜੀ ਬਲਦੇਵ ਜੀ,
ਅੱਜ ਕਿੰਨੇ ਕੁ ਮੀਟਰ ਫਿਰ ਪੱਟ ਕੇ ਲਿਆ ਜੀ?
ਅੱਜ ਗਿਣਤੀ ਨਹੀਂ ਹੈਗੀ। ਵੇਖੋ, ਲੋਕਾਂ ਦੇ ਵਿੱਚ ਇੱਕ ਲਹਿਰ ਨੇ ਜਨਮ ਲਿਆ। ਸੋ ਜਥੇਬੰਦੀਆਂ ਦਾ ਇਹ ਜਿਹੜੀਆਂ ਮੀਟਿੰਗਾਂ ਦਾ ਅਸਰ ਹੋਇਆ ਲੋਕਾਂ ਤੇ, ਔਰ ਦੂਜੇ ਸਾਰੇ ਜਾਣੂ ਆ, ਜਿਹੜਾ ਪਿਛਲੇ ਦਿਨੀ ਜਿਹੜਾ ਮੋਦੀ ਹਕੂਮਤ ਵੱਲੋਂ ਜਿਹੜਾ ਵੀਹ ਸੌ ਪੱਚੀ ਜਿਹੜਾ ਬਿੱਲ ਹੈ, ਲੋਕ ਸਭਾ ਦੇ ਵਿੱਚ ਬਿੱਲ ਪਾਸ ਕਰਨ ਜਾ ਰਹੀ ਹੈ, ਔਰ ਉਹਦਾ ਵੇਖੋ ਤਕਰੀਬਨ ਪੰਜਾਬ ਭਰ ਔਰ ਮੈਂ ਕਹਿੰਦਾ ਅਦਰ ਸਟੇਟਾਂ ਦੇ ਵਿੱਚ ਵੀ ਜਿਹੜਾ ਜਥੇਬੰਦੀਆਂ ਵਿਰੋਧ ਕਰ ਰਹੀਆਂ, ਕਿਉਂਕਿ ਇਹ ਮੈਂ ਕਹਿੰਦਾ ਲੋਕ ਮਾਰੂ ਜਿਹੜਾ ਹੈ ਬਿੱਲ ਹੈਗਾ, ਵੀ ਸਾਡੀ ਆਉਣ ਵਾਲਾ ਸਾਡੇ ਹਾਲਾਤ ਬੜੇ ਇਸ ਇਸ ਬਿੱਲ ਨੇ ਬੜੇ ਗੰਭੀਰ ਕਰ ਦੇਣੇ ਜੋ, ਕਿਉਂਕਿ ਜਦੋਂ ਬਿਜਲੀ ਆਮ ਬੰਦੇ ਦੇ ਹੱਥੋਂ ਬਾਹਰ ਹੋ ਗਈ, ਪ੍ਰਾਈਵੇਟ ਬੰਦੇ ਕੋਲ ਚੱਲ ਗਈ, ਤੇ ਫਿਰ ਆਪੇ ਹੀ ਹਿਸਾਬ ਲਾਓ ਵੀ ਇਹ ਸਰਕਾਰਾਂ ਤੋਂ ਬਾਹਰ ਹੋ ਗਈ ਤੇ ਫਿਰ ਆਉਣ ਵਾਲਾ ਤਾਂ ਸਮਾਂ ਬਹੁਤ ਮਾੜਾ ਹੋਏਗਾ, ਕਿਉਂਕਿ ਹੁਣ ਲੋਕ ਇਸ ਲਹਿਰ ਨਾਲ ਜੁੜੇ ਆ, ਮੀਟਿੰਗਾਂ ਲਾਈਆਂ ਔਰ ਉਹਦੇ 'ਚ ਨਿਕਲ ਕੇ ਵੀ ਆਇਆ, ਕਿਉਂਕਿ ਲੋਕਾਂ ਦੇ ਬਿੱਲ ਪਹਿਲਾਂ ਸੱਤਰ ਸੱਤਰ ਹਜ਼ਾਰ, ਉਹ ਜਿਵੇਂ ਕਹਿੰਦੇ ਕਿਸੇ ਚੀਜ਼ ਨੂੰ ਹਲੂਣਾ ਦਈਏ ਤਾਂ ਹੀ ਨਿਕਲ, ਸੱਤਰ ਅੱਸੀ ਅੱਸੀ ਹਜ਼ਾਰ ਬਿੱਲ ਹੈ।
ਥੋੜਾ ਨੇੜੇ ਕਰ ਲਓ।
ਮਜ਼ਦੂਰ ਪਰਿਵਾਰ ਹੈ, ਘਰੇ ਨਾ ਤਾਂ ਕੋਈ ਏਸੀ ਲੱਗਾ, ਫਿਰ ਹੀ ਸੱਤਰ, ਕਿਉਂਕਿ ਮੀਟਰ ਆਪਦੀ ਮਰਜ਼ੀ ਨਾਲ ਹੀ ਚੱਲ ਰਹੇ ਆ, ਕਿਉਂਕਿ ਬੰਦ ਪਏ ਮੀਟਰ ਵੀ ਚੱਲੀ ਜਾਂਦੇ ਆ, ਜਿਹੜੇ ਪੱਟ ਕੇ ਲਿਆਂਦੇ ਉਹ ਵੀ ਚੱਲੀ ਜਾਂਦੇ ਆ। ਸੋ ਦੂਜਾ ਇਹਦਾ ਮੁੱਖ ਕਾਰਨ ਹੈ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਦੀ ਲਾਮਬੰਦੀ ਕੀਤੀ ਗਈ ਹੈ, ਮੇਨ ਕਰਕੇ ਜਿਹੜਾ ਲੋਕ ਸਭਾ ਦੇ ਵਿੱਚ ਜਿਹੜਾ ਬਿਜਲੀਕਰਨ ਨੂੰ ਵੇਚਿਆ ਜਾ ਰਿਹਾ, ਜਿਹੜਾ ਬਿਜਲੀ ਨੂੰ ਵੋਟ ਨੂੰ ਨਿੱਜੀ ਹੱਥਾਂ 'ਚ ਦਿੱਤਾ ਜਾ ਰਿਹਾ।
ਜੀ। ਆ ਚਲੋ ਬਿੱਲ, ਬਿਜਲੀ ਦੇ ਬਿੱਲ ਤਾਂ ਜ਼ਿਆਦਾ ਆ ਰਹੇ, ਤੁਸੀਂ ਵਿਰੋਧ ਕਰ ਰਹੇ ਹੋ, ਖਪਤਕਾਰ ਵੀ ਵਿਰੋਧ ਕਰ ਰਹੇ ਨੇ। ਇੱਕ ਨਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਏਅਰਟੈਲ ਦੀ ਸਿਮ ਵੀ ਵਿੱਚ ਪਾਈ ਗਈ ਸਮਾਰਟ, ਉਹਦਾ ਕੀ ਕੰਮ ਹੈ ਜੀ?
ਵੇਖੋ ਜੀ, ਇਹ ਜਿਹੜੀ ਸਿਮ ਹੈ, ਕਿਉਂਕਿ ਵੇਖੋ ਜੀ ਕੋਈ ਵੀ ਹੋਵੇ ਨਾ, ਜਿਵੇਂ ਕਹਿੰਦੇ ਪਹਿਲਾਂ ਟ੍ਰੇਲਰ ਫਿਲਮ ਬਣਨੀ ਹੋਵੇ, ਸਟਾਰਟ ਹੋਣੀ, ਪਹਿਲਾਂ ਟ੍ਰੇਲਰ ਆਉਂਦਾ ਹੁੰਦਾ, ਟ੍ਰੇਲਰ ਆਉਂਦਾ ਕੋਈ ਛੇ ਮਹੀਨੇ ਪਹਿਲਾਂ ਪਰਦੇ ਤੇ ਚੱਲਦਾ, ਉਹ ਚੰਗੇ ਵਿਊ ਵਿਊ ਲੈਂਦਾ। ਉਹ ਟ੍ਰੇਲਰ ਜਦੋਂ ਵੇਖਿਆ ਵੀ ਹੁਣ ਟ੍ਰੇਲਰ ਸਾਡਾ ਚੰਗਾ ਹੋ ਗਿਆ, ਹੁਣ ਫਿਲਮ ਤਾਂ ਰਿਲੀਜ਼ ਕਰਨੀ ਹੈ। ਸੋ ਇਹ ਨਾ ਟ੍ਰੇਲਰ ਇਹਨਾਂ ਨੇ ਪਹਿਲਾਂ ਵਿੱਚ ਸਿਮ ਪਾਈ ਹੈ, ਕਿਉਂਕਿ ਇਹਨਾਂ ਪਹਿਲਾਂ ਸੋਚਿਆ ਵੀ ਵੇਖੋ ਜੀ, ਪਹਿਲਾਂ ਸੀਗਾ ਦੋ ਹਜ਼ਾਰ ਨੌ ਦੇ ਵਿੱਚ, ਦੋ ਹਜ਼ਾਰ ਦਸ ਦੇ ਵਿੱਚ ਪਹਿਲਾਂ ਪੰਜਾਬ ਰਾਜ ਆਉਂਦਾ ਸੀ। ਆ ਪਿਛਲੇ ਤੋਂ ਬੋਰਡ ਲੱਗਿਆ, ਭਾਵੇਂ ਨਿਗਾਹ ਮਾਰ ਲਓ, ਪੰਜਾਬ ਰਾਜ ਸੀ।
ਜੀ
ਹੁਣ ਪਾਵਰ ਕਾਰਪੋਰੇਸ਼ਨ ਆ ਗਿਆ, ਹੁਣ ਪੰਜਾਬ ਦਾ ਨਾਂ ਖਤਮ ਹੋ ਗਿਆ। ਉਦੋਂ ਹੀ ਇਹ ਸਾਰੀਆਂ ਪਾਰਟੀਆਂ, ਭਾਵੇਂ ਕੋਈ ਅਕਾਲੀ ਦਲ ਸੀ, ਭਾਵੇਂ ਕਾਂਗਰਸ ਸੀ, ਭਾਵੇਂ ਬੀਜੇਪੀ ਸੀ ਤੇ ਭਾਵੇਂ ਆਪ ਆ, ਇਹਨਾਂ ਨੇ ਸਾਰੇ ਪਹਿਲਾਂ ਪਹਿਲਾਂ ਬਿਜਲੀ ਦੀ ਵੇਚਣ ਦੀ ਇਹਨਾਂ ਨੇ ਪਲਾਨਿੰਗ ਸੀ। ਤੇ ਉਹ ਅੱਜ ਉਹਦਾ ਵੇਖੋ, ਅੱਜ ਨਾ ਕਾਂਗਰਸ ਬੋਲ ਰਹੀ ਹੈ, ਨਾ ਅਕਾਲੀ ਦਲ ਬੋਲ ਰਹੀ ਹੈ, ਨਾ ਕਿਸੇ ਪਾਰਟੀ ਦਾ ਕੋਈ, ਕਿਉਂਕਿ ਇਹ ਨਾਲ ਰਲੀਆਂ, ਇਹ ਇੱਕੋ ਥਾਲੀ ਦੇ ਚੱਟੇ ਬੱਟੇ ਆ, ਇਹ ਇੱਕੋ ਥਾਲੀ ਦੇ ਚੱਟੇ ਬੱਟੇ ਆ। ਇਹ ਹੁਣ ਸਿੱਧੇ ਤੌਰ ਤੇ ਵੀ ਇੱਕ ਨਾ ਸਰਮਾਏਦਾਰ ਨੂੰ ਸਾਬਰਾ ਅਡਾਨੀ ਅੰਬਾਨੀ ਨੂੰ ਜਿਹੜਾ ਵਾਧਾ ਦੇਣ ਦੀ ਗੱਲ ਆ।
ਜੀ।
ਹਾਂ
ਜਿਹੜੇ ਸੰਬੰਧਿਤ ਅਧਿਕਾਰੀ ਆ ਬਿਜਲੀ ਬੋਰਡ ਦੀ, ਤੁਹਾਨੂੰ ਕਰ ਰਿਹਾ ਜੀ ਕੋਆਪਰੇਟ?
ਬਿਲਕੁਲ ਜੀ, ਕੋਆਪਰੇਟ ਵੇਖੋ ਜੀ, ਉਹ ਕੋਆਪਰੇਟ ਤਾਂ ਇਸ ਤਰ੍ਹਾਂ ਕਰਨਾ ਪੈਣਾ ਨਾ। ਹੁਣ ਸਾਡੇ ਬੱਚੇ ਆ, ਸਾਡੇ ਪਿੰਡਾਂ 'ਚ ਹੀ ਹੈ, ਕੋਈ ਵਿਚਾਰਾ ਕੋਈ ਲਾਈਨਮੈਨ ਲੱਗਿਆ, ਕੋਈ ਕੋਈ ਜੇਈ ਲੱਗਿਆ ਦਸਾਂ ਨੌ ਕੇ ਪੜ੍ਹ ਲਿਖ ਕੇ, ਕੋਈ ਐਸਡੀਓ ਬੈਠਾ ਲੱਗਿਆ। ਸੋ ਕੋਆਪਰੇਟ ਤਾਂ ਉਹਨਾਂ ਕਰਨਾ ਪੈਣਾ, ਕੋਈ ਉਹਨਾਂ ਦੀ ਪੈਨਸ਼ਨਾਂ ਉਹਨਾਂ ਉਹਨਾਂ ਦੀ ਉਹਨਾਂ ਉਹਨਾਂ ਦੀ ਪੈਨਸ਼ਨਾਂ ਜਿਹੜੀਆਂ ਬੰਦ ਹੋ ਜਾਣੀਆਂ, ਪੈਨਸ਼ਨਾਂ ਬੰਦ ਹੋ ਜਾਣੀਆਂ, ਪੈਨਸ਼ਨਾਂ ਬੰਦ ਹੋ ਜਾਣੀਆਂ, ਨੌਕਰੀਆਂ ਲੱਗਣੀਆਂ, ਇੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਹੋ ਜਾਣੀਆਂ।
ਜੀ ਜੀ ਜੀ
ਸ਼ਾਇਦ ਇਹ ਜਿਵੇਂ ਕਹਿੰਦੇ ਨਾ ਮੋਦੀ ਆ ਹਕੂਮਤ, ਉਹ ਸਾਰੇ ਹੀ ਸਾਰੇ ਜਿਹੜੇ ਬਾਹਰ ਅੱਗੇ ਭਗੌੜੇ ਭੱਜ ਕੇ ਪੈਸਾ ਲੈ ਕੇ ਉਹ ਗੁਜਰਾਤ ਤੋਂ ਹੀ ਬੰਦੇ ਲਿਆ ਕੇ ਤੇ ਸਾਡੇ ਪੰਜਾਬ 'ਚ ਅਜੇ ਵੀ ਆ, ਸਾਨੂੰ ਪਤਾ ਹੀ ਹੈ, ਤਕਰੀਬਨ ਅਦਾਰਿਆਂ ਦੇ ਵਿੱਚ ਬਾਹਰ ਦੀ ਸਟੇਟਾਂ ਤੋਂ ਆ ਕੇ ਬੰਦੇ ਕੰਮ ਕੀਤੀ ਜਾਂਦੇ, ਨਾ ਦੇ ਪ੍ਰਾਈਵੇਟ ਬੰਦੇ ਕੀਤੀ ਜਾਂਦੇ। ਸੋ ਸੱਚਾਈ ਹੈ।
ਜੀ। ਤਾਂ ਸਰਕਾਰ ਜਦੋਂ ਪ੍ਰਚਾਰ ਕਰਦੀ ਤੇ ਇੱਕ ਹੀ ਗੱਲ ਕਰਦੀ, ਅਸੀਂ ਛੇ ਸੌ ਯੂਨਿਟ ਮਾਫ ਕਰ ਦਿੱਤਾ, ਤਾਂ ਇੱਕ ਪਾਸੇ ਤੁਸੀਂ ਜਿਹੜੇ ਆ ਸਮਾਰਟ ਮੀਟਰ ਪੱਟ ਕੇ ਜਮ੍ਹਾਂ ਕਰਾਉਂਦੇ ਕਿਉਂਕਿ ਬਿਜਲੀ ਦੇ ਬਿੱਲ ਜ਼ਿਆਦਾ ਆ ਰਿਹਾ।
ਵੇਖੋ ਜੀ, ਛੇ ਸੌ ਯੂਨਿਟ ਇੱਕ ਖਾਨਾ ਪੂਰਤੀ ਹੈ ਕੋਈ। ਮੈਂ ਕਹਿੰਦਾ ਜਦੋਂ ਦਾ ਜਿਹੜੇ ਪਹਿਲਾਂ ਲੱਗੇ ਆ, ਪਹਿਲਾਂ ਗਰਾਰੀ ਵਾਲੇ ਸੀ, ਫਿਰ ਵਿੱਚ ਹੋਰ ਕੰਪਿਊਟਰਾਈਜ਼ਡ ਮੀਟਰ ਲੱਗੇ ਆ, ਉਹਨਾਂ 'ਚ ਵੀ ਦਿੱਕਤ ਆ ਰਹੀ।
ਜੀ
ਕੁਝ ਮੀਟਰ ਇਹ ਜਾਂ ਉਹਦੇ 'ਚ ਮਾਫੀ ਵਾਲਾ ਸ਼ਬਦ ਮੈਂ ਨਹੀਂ ਵਰਤਦਾ ਵੀ ਕਿਧਰੇ ਸ਼ੁਰੂ ਹੋ ਰਹੀ ਹੈ। ਤੇ ਕਈ ਹੁਣ ਇੱਥੇ ਸਾਡੇ ਸਾਥੀ ਕੋਈ ਪਿੰਡ ਦੇ ਖੜੇ ਮਜ਼ਦੂਰ ਪਰਿਵਾਰ ਨਾ, ਉਹਦੇ ਘਰੇ ਏਸੀ ਲੱਗਾ, ਉਹਦੇ ਘਰੇ ਫਰਿੱਜ ਵੀ ਨਹੀਂ। ਅੱਜ ਦੇ ਸਮੇਂ 'ਚ ਵੇਖੋ ਫਰਿੱਜ ਇੰਨੀ ਜ਼ਰੂਰੀ ਹੋ ਗਈ, ਕੂਲਰ ਹਰੇਕ ਘਰੇ, ਉਹਦੇ ਘਰੇ ਫਰਿੱਜ ਵੀ ਨਹੀਂ ਤੇ ਨਾ ਕੂਲਰ ਹੈ। ਮਜ਼ਦੂਰ ਪਰਿਵਾਰ, ਤਿਹੱਤਰ ਹਜ਼ਾਰ ਬਿੱਲ ਹੈ।
ਜੀ।
ਹੁਣ ਉਹ ਕਿਵੇਂ ਆ ਗਿਆ? ਉਹ ਉਹ ਬੇ- ਉਹ ਹੈ ਜੇ ਮੀਟਰ ਆ, ਉਹ ਵੀ ਮਾੜੇ ਆ ਤੇ ਸਿਮ ਵਾਲੇ ਤਾਂ ਹੈਗੇ ਹੀ ਮਾੜੇ। ਤੇ ਇਹ ਸਾਡਾ ਅਧਿਕਾਰੀ ਕਹਿੰਦੇ ਆ, ਇਹ ਜਿਹੜੇ ਇੱਥੇ ਬੈਠੇ ਸਾਡੇ ਪਰਿਵਾਰਾਂ 'ਚ, ਉਹ ਕਹਿੰਦੇ ਆ ਵੀ ਇਹ ਤਾਂ ਭਰਾਵਾ ਸਾਡੇ ਹੱਥ ਵੱਸ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ, ਇਹ ਆਨਲਾਈਨ ਹੀ ਆਉਂਦਾ ਬਿੱਲ।
ਠੀਕ ਹੈ।
ਨਾਲੇ ਮੰਥਲੀ ਬਿੱਲ ਆਉਂਦਾ। ਤੇ ਜਿਹੜਾ ਤੁਸੀਂ ਕਹਿ ਰਹੇ ਸੀ ਜਿਹੜਾ ਛੇ ਸੌ ਯੂਨਿਟ, ਛੇ ਸੌ ਯੂਨਿਟ ਭਾਲਿਆ ਨਹੀਂ ਲੱਭਦੀ ਜੇ ਕੋਈ। ਇਹ ਇੱਕ ਨਾ ਜਿਵੇਂ ਇਹ- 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 ਇਹ ਸ਼ਗੂਫੇ ਛੱਡੇ ਜਾਂਦੇ ਸਰਕਾਰਾਂ ਦਾ, ਕੋਈ ਛੇ ਸੌ ਯੂਨਿਟ ਨਹੀਂ ਮਿਲਦੀ, ਕੋਈ ਕੁਛ ਨਹੀਂ। ਇਸ ਟਾਈਮ ਤਕਰੀਬਨ ਅਸੀਂ ਪਿੰਡ ਦੇ ਵਿੱਚ ਜਿੰਨੇ ਮੀਟਰ ਆ ਪੱਟੇ, ਲਾਧੂਕਾ ਤੋਂ ਬਹਿਕਾ ਤੋਂ ਪੱਟੇ ਗਏ ਆ, ਉਹਦੇ ਸਾਰਿਆਂ ਦੇ ਬਿੱਲ ਛੇ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਚਾਲੀ ਹਜ਼ਾਰ, ਤਿਹੱਤਰ ਹਜ਼ਾਰ, ਅੱਸੀ ਹਜ਼ਾਰ, ਇੱਕ ਲੱਖ ਸਤਾਰਾਂ ਹਜ਼ਾਰ ਬਿੱਲ ਕਿੱਥੋਂ ਦੇਣਗੇ ਉਹ? ਇਹਨੂੰ ਛੇ ਸੌ ਯੂਨਿਟ ਨੂੰ ਕਿਹੜੇ ਪਾਸੇ ਪਾਈਏ? ਕੋਈ ਛੇ ਸੌ ਯੂਨਿਟ ਇੱਕ ਖਾਨਾ ਪੂਰਤੀ ਹੈ। ਦਰਅਸਲ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਹੁਣ ਸਟੇਟਾਂ ਨੂੰ ਖਰੜੇ ਭੇਜੇ, ਕਿਉਂਕਿ ਮੋਦੀ ਨੂੰ ਲੱਗਿਆ ਕਿ ਹੁਣ ਟੇਢੀ ਅ, ਉਂਗਲ ਨਾਲ ਕੱਢਣਾ ਪੈਣਾ, ਕਿਉਂਕਿ ਅੱਗੋਂ ਤੋਂ ਦਿੱਲੀ ਤੋਂ ਤਾਂ ਮੁੜ ਕੇ ਆ ਗਏ ਸੀਗੇ ਵੀ ਮੈਂ ਕਾਨੂੰਨ ਬਿਜਲੀ ਸੋਧ ਵੀਹ ਸੌ ਵੀਹ ਬਿੱਲ ਸੀ ਵਿੱਚ ਹੀ ਸੀ, ਪਰ ਉਹਨੇ ਹੁਣ ਸਟੇਟਾਂ ਨੂੰ ਖਰੜੇ ਭੇਜਤੇ ਤੇ ਸਟੇਟਾਂ ਉਹਦੀ ਬੁੱਕਲ ਵਿੱਚ ਭਗਵੰਤ ਮਾਨ ਸਰਕਾਰ ਵਰਗੀਆਂ ਵਿੱਚ ਬੁੱਕਲ ਦੇ ਬੈਠੀਆਂ, ਉਹਨਾਂ ਦਾ ਕੋਈ ਜਵਾਬ ਨਹੀਂ। ਤੇ ਅੱਜ ਨਾ ਕੋਈ ਕਾਂਗਰਸ ਬੋਲ ਰਹੀ ਹੈ, ਨਾ ਅਕਾਲੀ ਬੋਲ ਰਹੀ, ਕਿਉਂਕਿ ਸਾਰੇ ਰਲੇ ਹੋਏ ਆ। ਸੋ ਮੈਂ ਤਾਂ ਇੱਕੋ ਬੇਨਤੀ ਹੈ, ਇਹ ਲੜਾਈ ਲੰਮੀ ਜੇ, ਇਹ ਲੜੀ ਵਾਰ ਮੀਟਰ ਪੱਟੇ ਇਹ ਲਹਿਰ ਹੈ, ਕਿਉਂਕਿ ਲੋਕਾਂ ਨੂੰ ਸਮਝ ਆ ਚੁੱਕੀ ਹੈ ਤੇ ਲੋਕਾਂ ਨੂੰ ਪਿੰਡਾਂ 'ਚ ਕੋਈ ਹੋਰ ਸ- ਸਹਾਇਕ ਸਾਡੀਆਂ ਜਥੇਬੰਦੀਆਂ ਹੋਰ ਵੀ ਸਮਝਾ ਰਹੀਆਂ ਵੀ ਇਹ ਬਿੱਲ ਹਰੇਕ ਵਰਗ ਲਈ ਮਾੜਾ ਹੈ। ਜੇ ਬਿਜਲੀ ਨਿੱਜੀ ਹੱਥਾਂ ਦੇ ਵਿੱਚ ਚੱਲ ਗਈ, ਅੱਜ ਅੱਠ ਰੁਪਏ ਲੱਗਦੀ, ਕੱਲ੍ਹ ਨੂੰ ਸੋਲਾਂ ਰੁਪਏ ਯੂਨਿਟ ਸਾਨੂੰ ਲੱਗਣੀ ਜੋ, ਇਹ ਸੱਚਾਈ ਹੈ।
ਜੀ, ਧੰਨਵਾਦ ਜੀ।